ਥੋੜਾ ਜਿਹਾ ਕਰੋ ਫੋਟੋ ਖਿੱਚ ਲੈਂਦੇ।
ਚੱਲ ਕੋਈ ਨਾ, ਵਧਾਈਆਂ ਬਾਈ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ।
ਇੰਨੇ ਵੱਡੇ ਬਾਈ, ਇੰਨੇ ਬਹੁਤ ਜੀ ਆਇਆਂ ਨੂੰ ਬਾਈ, ਤੁਸੀਂ ਸਾਡੀ ਮੰਡੀ ਤੇ ਭਰਾ, ਬਹੁਤ ਬਹੁਤ ਧੰਨਵਾਦ ਬਾਈ।
ਕੀਤਾ ਬਾਈ ਸੁੱਖ ਨੇ।
3100। ਝਾਕਿਓ ਹੀ ਮਾੜਾ ਜਿਹਾ ਸਰਪੰਚ ਸਾਹਿਬ। ਧੰਨਵਾਦ।
ਸਰਪੰਚ ਸਾਹਿਬ ਨੂੰ ਕਹਿਣਾ ਵੀ ਪਹਿਲੀ ਗ੍ਰਾਂਟ ਆਪਣੀ ਮੰਡੀ ਤੇ ਹੀ ਲਾਵੇ। ਠੀਕ ਹੈ।
ਇਹ ਪਹਿਲੀ ਬੱਕਰਾ ਮੰਡੀ ਜਿਹੜੀ ਆ ਪਿੰਡ ਵਧਾਈ ਦੇ ਵਿੱਚ ਲੱਗੀ ਆ, ਬਹੁਤ ਉਤਸ਼ਾਹ ਮਿਲਿਆ, ਬਹੁਤ ਦੂਰੋਂ ਦੂਰੋਂ ਸੱਜਣ ਆਏ ਆ। ਤੇ ਕਾਲਾ ਸਿੰਘ ਦਾ ਵਿਸ਼ੇਸ਼ ਉਪਰਾਲਾ ਤੇ ਡਾਕਟਰ ਗਗਨਦੀਪ ਸਿੰਘ ਦਾ ਤੇ ਸਰਪੰਚ ਸਾਡੇ ਬੋਬੀ, ਸਿਕੰਦਰ ਸਿੰਘ ਬੋਬੀ, ਡਾਕਟਰ ਰਾਜਾ ਸਿੰਘ, ਮਹਿਕਦੀਪ ਸਿੰਘ ਹੇਅਰ, ਬਹੁਤ ਵਧੀਆ ਇਹਨਾਂ ਦਾ ਉਪਰਾਲਾ ਰਿਹਾ ਜਿਹੜਾ ਕਿ ਇਹ ਮੰਡੀ ਲੱਗੀ ਵਧਾਈ ਪਿੰਡ ਦੇ ਵਿੱਚ। ਤੇ ਇਹੋ ਜਿਹੇ ਹਰ ਇੱਕ ਪਿੰਡ ਦੇ ਵਿੱਚ ਹੀ ਛੋਟੇ ਛੋਟੇ ਜੋ ਵਪਾਰਕ, ਨਾਲੇ ਤਾਂ ਲੋਕਾਂ ਦੀ ਨੌਲੇਜ ਵੱਧਦੀ ਆ ਜਾਨਵਰਾਂ ਪ੍ਰਤੀ ਜਾਂ ਆਪਣੇ ਜੋ ਵੀ ਕਿੱਤੇ ਪ੍ਰਤੀ, ਆਪਣਾ ਇੱਕ ਖੇਤੀਬਾੜੀ ਨਾਲ ਜੁੜਿਆ ਕਿੱਤਾ ਉਹਦੇ ਪ੍ਰਤੀ। ਬਹੁਤ ਵਧੀਆ ਉਪਰਾਲਾ ਨੌਜਵਾਨ ਪੀੜ੍ਹੀ ਦਾ। ਹਾਂਜੀ।
ਸਰਪੰਚ ਸਾਹਿਬ ਕੋਈ ਨਹੀਂ ਦੱਸ ਦੇਣਗੇ ਤੁਹਾਨੂੰ, ਕਰ ਲਓ ਗੱਲ ਸਾਹਿਬ।
ਹਾਂਜੀ ਸਰਪੰਚ ਸਾਹਿਬ, ਕਿਵੇਂ ਲੱਗਾ ਤੁਹਾਨੂੰ ਇਹ ਜਿਹੜਾ ਉਪਰਾਲਾ ਮੁੰਡਿਆਂ ਨੇ ਕੀਤਾ ਆਪਣੇ ਪਿੰਡ ਦਿਆਂ ਨੇ?
ਬਹੁਤ ਵਧੀਆ ਉਪਰਾਲਾ ਲੱਗਿਆ ਭਰਾ। ਪਹਿਲਾਂ ਮੈਂ ਧੰਨਵਾਦ ਕਰਦਾ ਜਿੰਨੇ ਵੀ ਇੱਥੇ ਦੂਰ ਨੇੜੇ ਸੰਗਤਾਂ ਆਈਆਂ, ਬੱਕਰੀਆਂ ਲੈ ਕੇ ਆਏ ਆ, ਮਾਲ ਲੈ ਕੇ ਆਏ ਆ। ਤੇ ਮੈਂ ਹੋਰ ਵੀ ਉਮੀਦ ਕਰਦਾ ਕਿ ਅਗਾਂਹ ਨੂੰ ਇਹ ਤੋਂ ਵੱਧ ਕੇ ਹੋਊਗਾ। ਇਹ ਪਹਿਲਾ ਅੱਜ ਪ੍ਰੋਗਰਾਮ ਸਾਡਾ ਮੁੰਡਿਆਂ ਨੇ ਜੋ ਕੀਤਾ, ਬਹੁਤ ਵਧੀਆ ਕੀਤਾ, ਨਗਰ ਨੇ ਵੀ ਸਾਥ ਦਿੱਤਾ ਤੇ ਅਸੀਂ ਵੀ, ਪੰਚਾਇਤ ਵੀ ਅਗਾਂਹ ਸਾਥ ਦੇਊਗੀ ਤੇ ਨਗਰ ਵੀ ਸਾਥ ਦੇਊਗਾ। ਤੇ ਉਮੀਦ ਕਰਦੇ ਹਾਂ ਵੀ ਅਗਲੇ ਆਉਣ ਵਾਲੇ ਹਫ਼ਤਿਆਂ ਦੇ ਵਿੱਚ ਹੋਰ ਦਿਨ ਪ੍ਰਾਪਤ ਚੌਗੁਣੀ ਤਰੱਕੀ ਕਰੂਗਾ। ਧੰਨਵਾਦ।
ਕਹੋਗੇ ਕੁਛ?
ਬਸ ਕੁਛ ਨਹੀਂ, ਇਹੀ ਕਹਿੰਦੇ ਆ, ਨਗਰ ਨੂੰ ਕਹਿੰਦੇ ਆ ਵੀ ਸਾਥ ਦੇਣ ਪੂਰਾ, ਵੀ ਵਧੀਆ ਕੰਮ ਆ ਇਹ। ਮੰਨ ਕੇ ਚਲੋ ਆਹਰ ਲੱਗਣਗੇ ਜਿਹੜੇ ਮੰਨ ਕੇ ਵਿਹਲੇ ਤੁਰੇ ਫਿਰਦੇ ਇੱਥੇ ਬੱਕਰਾ ਮੰਡੀ ਵੇਖ ਕੇ, ਜਿਹਨਾਂ ਨੇ ਨਹੀਂ ਵੀ ਰੱਖੀਆਂ ਬੱਕਰੀਆਂ, ਉਹਨਾਂ ਦੇ ਵੀ ਕੀੜਾ ਉੱਠਦਾ ਵੀ ਆਪਾਂ ਵੀ ਕੋਈ ਨਾ ਕੋਈ ਲੈ ਕੇ ਜਾਈਏ ਇੱਥੋਂ। ਤੇ ਗਾਂਹ ਦੀ ਗਾਂਹ ਇਸੇ ਤਰ੍ਹਾਂ ਮੁੜ ਕੇ ਲਾਲਚ ਲੱਗਦੇ ਰਹਿੰਦੇ ਆ ਬੰਦੇ।
ਚਲੋ, ਹੋਰ ਮਹਿਕਦੀਪ ਸਿੰਘ ਜੀ, ਤੁਸੀਂ ਕੁਛ?
ਠੀਕ ਹੈ ਬਾਈ ਜੀ, ਆਪਾਂ ਤਾਂ ਇਹੀ ਕਹਿੰਦੇ ਵੀ ਸਾਰਿਆਂ ਨਾਲੋਂ ਵਧੀਆ ਕੰਮ ਆ, ਸਾਰੇ ਆਪਦਾ ਟਾਈਮ ਕੱਢ ਕੇ ਆਇਆ ਕਰੋ ਬੱਕਰਾ ਮੰਡੀ।
ਇਹ ਮਹੀਨੇ 'ਚ ਕਿੰਨੀ ਵਾਰੀ ਲੱਗਿਆ ਕਰੂਗੀ ਮੰਡੀ?
ਇਹ ਮਹੀਨੇ 'ਚ ਚਾਰ ਵਾਰੀ ਲੱਗਿਆ ਕਰੂ ਜੀ।
ਹਰ ਸ਼ਨੀਵਾਰ?
ਹਾਂ, ਹਰ ਸ਼ਨੀਵਾਰ।
ਠੀਕ ਹੈ। ਤੇ ਬਾਕੀ ਦੂਰੋਂ ਨੇੜੇ ਸੱਜਣ ਜਿਹੜੇ ਵੀ ਆਪਣੇ ਵੀਡੀਓ ਵੇਖਣਗੇ, ਵੱਧ ਤੋਂ ਵੱਧ ਸਹਿਯੋਗ ਦਿਓ ਜਿਹੜੇ ਕਿੱਤੇ।